7 ਅਪ੍ਰੈਲ ਨੂੰ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਸਾਰੇ ਮੰਤਰੀ, ਐਮਐਲਏ ਅਤੇ ਹਲਕਾ ਇੰਚਾਰਜ ਸਮੇਤ ਕਰੀਬ 2000 ਦੇ ਲਗਭਗ ਆਮ ਆਦਮੀ ਪਾਰਟੀ ਦੇ ਵਰਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਮਿਊਜ਼ੀਅਮ ਦੀ ਬੈਕ ਸਾਈਡ ਤੇ ਸਵੇਰੇ 10:30 ਵਜੇ ਤੋਂ ਸ਼ਾਮ 4:30 ਵਜੇ ਤੱਕ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਈਡੀ ਵੱਲੋਂ ਕੀਤੀ ਗਈ ਗ੍ਰਿਫਤਾਰੀ ਦੇ ਵਿਰੋਧ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਕਰਨਗੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਅਸੀਂ ਕੇਜਰੀਵਾਲ ਸਾਹਿਬ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਉਹਦੇ ਵਿਰੋਧ ਦੇ ਵਿੱਚ ਤਕਰੀਬਨ ਪੂਰੇ ਇੰਡੀਆ ਦੇ ਵਿੱਚ ਹੀ ਚੱਲ ਰਿਹਾ, ਸਾਡੀ ਪਾਰਟੀ ਜਿਹੜੀ ਵਿਰੋਧ ਕਰ ਰਹੀ ਹੈ ਔਰ ਇੱਕ ਦਿਨ ਦਾ ਉਪਵਾਸ ਰੱਖ ਰਹੀ ਹੈ। ਔਰ ਉਹਦੇ ਸੰਬੰਧ ਦੇ ਵਿੱਚ ਸਾਰੇ punjab ਦੇ ਐਮਐਲਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਔਰ ਸਾਡੇ ਸੀਐਮ ਸਾਹਿਬ, ਉਹ ਇੱਥੇ ਖਟਕੜ ਕਲਾਂ ਆ ਕੇ ਇੱਕ ਦਿਨ ਦਾ ਜਿਹੜਾ ਭੁੱਖ ਹੜਤਾਲ ਹੈ ਉਹ ਇੱਥੇ ਰੱਖਣਗੇ। ਉਹਦੇ ਸੰਬੰਧ ਦੇ ਵਿੱਚ ਹੀ ਤਿਆਰੀਆਂ ਚੱਲ ਰਹੀਆਂ ਔਰ ਸਾਰੇ ਲੋਕ ਗੱਦਿਆਂ 'ਤੇ ਬੈਠ ਕੇ ਅਸੀਂ ਇਹਦਾ ਜਿਹੜਾ ਭੁੱਖ ਹੜਤਾਲ ਹੈ ਉਹ ਕਰਾਂਗੇ।
ਕਿੰਨੇ ਲੋਕ ਪਹੁੰਚਣਗੇ ਇੱਥੇ? ਟੀਚਾ ਕਿੰਨਾ ਰੱਖਿਆ ਤੁਸੀਂ?
ਦੇਖੋ, 117 ਹਲਕੇ ਹੈਗੇ ਆ, ਸਾਰੇ ਐਮਐਲਏ ਤੇ ਉਹ ਇੱਥੇ ਆਉਣਗੇ, ਸਾਰੇ ਮੰਤਰੀ ਸਾਹਿਬਾਨ ਆਉਣਗੇ ਔਰ ਕੁਛ ਸਾਡੇ ਏਰੀਏ ਤੋਂ ਵੀ ਲੋਕ ਆਉਣਗੇ। ਤਾਂ ਲਗਭਗ 2,500 ਦੇ ਆਸ-ਪਾਸ ਦਾ ਉਮੀਦ ਹੈ ਕਿ ਲੋਕ ਆ ਕੇ ਇੱਥੇ।
ਟਾਈਮਿੰਗ ਕੀ ਹੋਏਗੀ?
ਟਾਈਮਿੰਗ 10 ਵਜੇ ਤੋਂ ਸ਼ੁਰੂ ਹੋ ਜਾਏਗਾ।
ਕਿੰਨੇ ਵਜੇ?
ਸਾਰਾ ਦਿਨ ਚੱਲੇਗਾ।
10:30, 4:30।
10:30, 4:30 ਲਗਭਗ।
ਸੀਐਮ ਸਾਹਿਬ ਕਿੰਨੇ ਵਜੇ ਪਹੁੰਚਣਗੇ?
ਸੀਐਮ ਸਾਹਿਬ ਦਾ ਐਗਜ਼ੈਕਟ ਟਾਈਮ ਪਤਾ ਲੱਗ ਜਾਏਗਾ ਹੁਣ ਕਿੰਨੇ ਪਹੁੰਚਣਗੇ, ਥੋੜ੍ਹੀ ਦੇਰ ਪਤਾ ਲੱਗ ਜਾਏਗਾ।
ਜੀ, ਪਹਿਲਾਂ ਤਾਂ ਸਾਰੇ ਤੁਹਾਡੇ channel ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ, ਨਮਸਕਾਰ। ਕੱਲ੍ਹ ਨੂੰ ਸਾਰੇ punjab ਲੈਵਲ 'ਤੇ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਸੈਂਟਰ ਦੀ ਸਰਕਾਰ ਦੇ ਇਸ਼ਾਰੇ 'ਤੇ ਗ੍ਰਿਫਤਾਰ ਕੀਤਾ ਨਜਾਇਜ਼ ਤੌਰ 'ਤੇ ਔਰ ਲੋਕਤੰਤਰ ਦਾ ਘਾਣ ਕੀਤਾ। ਉਹਦੇ ਵਿਰੋਧ ਦੇ ਵਿੱਚ ਕੱਲ੍ਹ ਨੂੰ ਸ਼ਹੀਦਾਂ ਦੀ ਧਰਤੀ ਖਟਕੜ ਕਲਾਂ ਵਿਖੇ, ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਪਿੰਡ ਵਿਖੇ, ਇੱਥੇ ਇੱਕ ਬਹੁਤ punjab ਲੈਵਲ 'ਤੇ ਭੁੱਖ ਹੜਤਾਲ ਉਪਵਾਸ ਦਾ ਪ੍ਰੋਗਰਾਮ ਬਣਾਇਆ ਗਿਆ ਔਰ ਇਸ ਦੇ ਵਿੱਚ ਲਗਭਗ 117 ਹਲਕਿਆਂ ਤੋਂ ਹੀ ਸਾਰੇ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਜਿੰਨੇ ਸਾਡੇ ਐਮਪੀ ਦੇ ਕੈਂਡੀਡੇਟ ਸਾਹਿਬਾਨ ਅਨਾਉਂਸ ਹੋ ਚੁੱਕੇ ਹਨ, ਉਹ ਸਾਰੇ ਆਉਣਗੇ। ਔਰ ਜੋ ਬੀਜੇਪੀ ਦੀ ਸਰਕਾਰ ਨੇ ਜਾਂ ਈਡੀ ਨੇ ਨਜਾਇਜ਼ ਤੌਰ ਤੇ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ, ਉਹਦੇ ਵਿਰੋਧ ਦੇ ਵਿੱਚ ਇੱਕ ਦਿਨ ਦਾ ਭੁੱਖ ਹੜਤਾਲ ਪ੍ਰੋਗਰਾਮ ਰੱਖਿਆ ਗਿਆ ਇੱਥੇ।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਇੱਥੇ ਕਵਰੇਜ ਕਰਨ ਲਈ ਪਹੁੰਚੇ ਆ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਕੱਲ੍ਹ ਨੂੰ 7 ਅਪ੍ਰੈਲ ਨੂੰ ਇੱਥੇ ਸਾਡੇ punjab ਦੇ ਸਾਰੇ ਮੰਤਰੀ ਸਾਹਿਬਾਨ, 117 ਹਲਕਿਆਂ ਦੇ ਵਿੱਚੋਂ ਜਿੰਨੇ ਵੀ ਮੋਹਤਬਰ ਹੈਗੇ ਆ, ਪਬਲਿਕ ਇੱਥੇ ਪਹੁੰਚੂਗੀ। ਪਹੁੰਚਣ ਦਾ ਕਾਰਨ ਇੱਥੇ ਹੈ ਕਿ ਜੋ ਈਡੀ ਵੱਲੋਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਤਾੜਿਆ ਆ, ਉਹਦਾ ਵਿਰੋਧ ਕਰਨ ਲਈ ਅਸੀਂ ਇੱਥੇ ਸਾਰੇ ਭੁੱਖ ਹੜਤਾਲ ਤੇ ਬੈਠਾਂਗੇ। ਜਿੰਨੀ ਵੀ ਗਵਰਨਮੈਂਟ ਆ, ਮੋਦੀ ਆ, ਜੋ ਕੁਛ ਵੀ ਇਹ ਕਰ ਰਹੇ ਆ, ਇਹ ਇੱਕ ਤਰ੍ਹਾਂ ਨਾਲ ਡੈਮੋਕ੍ਰੇਸੀ ਦਾ ਜਿਹੜਾ ਘਾਣ ਕਰਨ ਤੇ ਤੁਰੇ ਹੋਏ ਆ। ਸੋ ਉਸ ਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਸਾਰੇ ਭੁੱਖ ਹੜਤਾਲ ਤੇ ਇਕੱਠੇ ਹੋ ਕੇ ਉਸ ਚੀਜ਼ ਦਾ ਵਿਰੋਧ ਕਰਾਂਗੇ।